ਤਾਂ ਨਾਭਾ ਦੇ ਵਿੱਚ ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਹੋਏ ਨੇ, ਧੱਕਾ ਮੁੱਕੀ ਹੋਈ ਹੈ ਅਤੇ ਲੇਡੀ DSP ਮਨਦੀਪ ਕੌਰ ਦੇ ਨਾਲ ਧੱਕਾ ਮੁੱਕੀ ਹੈ ਜਿਹੜੀ ਉਹ ਕੀਤੀ ਗਈ ਹੈ। DSP ਨਾਭਾ ਦੀ ਗੱਡੀ ਨੂੰ ਰੋਕਿਆ ਗਿਆ ਸੀ, ਜਿਸ ਦੌਰਾਨ ਉੱਥੇ ਮਾਹੌਲ ਤਣਾਅਪੂਰਨ ਹੋ ਜਾਂਦਾ ਹੈ। ਦਰਅਸਲ ਕਿਸਾਨ ਅੰਦੋਲਨ ਦੌਰਾਨ ਟਰਾਲੀਆਂ ਚੋਰੀ ਹੋਣ ਦੇ ਮਾਮਲੇ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਨੇ ਜਿਹੜੇ ਉਹ ਕਿਸਾਨ ਕਰ ਰਹੇ ਸੀ। ਇਸ ਦੌਰਾਨ ਉਹਨਾਂ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਤੇ ਗੰਭੀਰ ਇਲਜ਼ਾਮ ਲਾਏ ਜਾਂਦੇ ਨੇ। ਤਾਂ ਜਦੋਂ DSP ਉੱਥੇ ਕਹਿੰਦੇ ਨੇ ਕਿ ਮੈਂ ਜ਼ਰੂਰੀ ਕੰਮ ਜਾਣਾ ਹੈ, ਤਾਂ ਕਿਸਾਨ ਨੇ ਜਿਹੜੇ ਉਹ DSP ਦੀ ਗੱਡੀ ਨੂੰ ਲੰਘਣ ਨਹੀਂ ਦਿੰਦੇ, ਗੱਡੀ ਦੇ ਅੱਗੇ ਬੈਠ ਜਾਂਦੇ ਨੇ। ਧੱਕਾ ਮੁੱਕੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਕਈਆਂ ਦੀਆਂ ਪੱਗਾਂ ਨੇ ਜਿਹੜੀਆਂ ਉਹ ਉੱਤਰ ਜਾਂਦੀਆਂ ਨੇ, ਕਿਸਾਨਾਂ ਦੀਆਂ ਦਸਤਾਰਾਂ ਲੱਥੀਆਂ ਨੇ। ਦੂਜੇ ਪਾਸੇ DSP ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਨਾਲ ਧੱਕਾ ਮੁੱਕੀ ਹੋਈ ਹੈ। ਲੇਡੀ DSP ਨੇ ਇਲਜ਼ਾਮ ਲਾਏ ਨੇ ਕਿ ਮੇਰੀ ਵਰਦੀ ਨਾਲ ਖਿੱਚ ਧੂਹ ਆ ਜਿਹੜੀ ਉਹ ਕੀਤੀ ਗਈ ਹੈ ਅਤੇ ਆਪਣੇ ਵਾਲਾਂ ਨੂੰ ਹੱਥ ਪਾਉਣ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਏ। ਤਾਂ ਮਾਹੌਲ ਪੂਰਾ ਤਣਾਅਪੂਰਨ ਨਾਭੇ ਦੇ ਵਿੱਚ ਬਣਿਆ ਹੈ। DSP ਨੇ ਕਿਸਾਨਾਂ ਦੇ ਖਿਲਾਫ ਕਾਰਵਾਈ ਦੀ ਗੱਲ ਵੀ ਆਖੀ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਉਹ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਇਸ ਤਰ੍ਹਾਂ ਦਾ ਮਾਹੌਲ ਨਾ ਕਰੋ, ਬਹਿ ਜਾਓ। ਉਹ ਕਿਸੇ ਦਾ ਨੁਕਸਾਨ ਹੋ ਜਾਊਗਾ। ਇਹ 10 ਮੁਲਾਜ਼ਮ ਨੇ ਪੁਲਿਸ ਵਾਲੇ, ਇਹਨਾਂ ਦਾ ਨੁਕਸਾਨ ਹੋ ਜੂ। ਗੁੰਡਾਗਰਦੀ ਕਰਾ ਰਹੀ ਹੈ ਮੈਡਮ DSP, ਜਿਹੜੀ ਘਿਰਾਓ ਹੋਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖੜ ਰਹੀ ਹੈ ਤੇ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ। ਇਹ ਤੁਹਾਡੇ ਧਰਨੇ ਨੂੰ ਜਾਣ ਕੇ ਬਖਲਾਰ ਦੇ ਵਿੱਚ ਲਿਆਉਣਾ ਚਾਹੁੰਦੇ ਆ। ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ DSP ਹੈ। ਜਦੋਂ ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹ ਬਾਹਰ ਕਿਉਂ ਆ ਰਹੀ ਹੈ? ਸ਼ਾਂਤਮਈ ਕਿਸਾਨਾਂ ਨੂੰ ਧਰਨਾ ਦਿੰਦਿਆਂ ਦੇ ਉੱਤੇ ਟੈਂਟ ਦੇ ਵਿੱਚ ਗੱਡੀ ਵਾੜ ਕੇ ਕਿਸਾਨਾਂ ਦੇ ਟਰੈਕਟਰ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ। ਵੀ ਪੁਲਿਸ ਮਿਲੀ ਹੋਈ ਹੈ, ਆਮ ਆਦਮੀ ਪਾਰਟੀ ਪੱਪੂ ਦੀ ਪਿੱਠ ਤੇ ਖੜੀ ਹੈ, ਇਸੇ ਕਰਕੇ ਗੁੰਡਾਗਰਦੀ DSP ਤੇ ਇਹਨਾਂ ਦੇ ਮੁਲਾਜ਼ਮ ਕਰ ਰਹੇ ਨੇ। ਨਹੀਂ, ਇਹੋ ਜਿਹੇ ਧਰਨੇ ਅੱਜ ਕੋਈ ਪਹਿਲਾ ਧਰਨਾ ਨਹੀਂ ਹੈ। ਇਹ ਮੈਡਮ ਤੇਰੇ ਵਰਗੇ ਬਹੁਤ ਦੇਖੇ ਨੇ ਅਸੀਂ। ਉਹ ਗੱਡੀ ਲੰਘਾ ਰਹੇ ਆ, ਗੱਡੀ ਉੱਤੋਂ ਲੰਘਣ ਨਹੀਂ ਦੇਣੀ, ਗੱਲ ਇੰਨੀ ਹੈ। ਹੋਰ ਅਗਲੀ ਕੋਈ ਗੱਲ ਨਹੀਂ, ਸਾਰੇ ਬੈਠੋ ਤੇ ਅੱਗੇ ਅੱਗੇ ਜਾਓ ਤੇ ਸਾਰੀ ਗੱਲਬਾਤ ਤੁਹਾਨੂੰ ਕਰ ਲੈਣਗੇ। ਤੁਸੀਂ ਪੰਡਾਲ 'ਚ ਨਾ ਖੜੋ ਬਾਈ, ਉੱਧਰ ਤੇ ਲੰਘੋ ਬਾਈ, ਉੱਧਰ ਨਾ ਲੰਘੋ।
ਦੇ ਅੱਗੇ ਲੰਮੇ ਪੈ ਗਏ ਆ। ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਡਮ, ਕਿਸਾਨ ਕਹਿੰਦੇ ਨੇ ਵੀ ਅਸੀਂ ਕਿਹਾ ਸੀ ਵੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕੀਤੀ ਜਾ ਰਹੀ ਹੈ ਮੈਡਮ ਕੋਈ ਕੀ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ।
ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ, ਸਾਰੀ ਮੀਡੀਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਸ਼ਰੇਆਮ ਫੜਾਈਆਂ ਨੇਗੀਆਂ। ਇਹ ਚੋਰ FIR ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਰੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ 22 ਤਰੀਕ ਨੂੰ ਅਸੀਂ ਵੱਡਾ DC ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਆਗੂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲਓ, ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ। ਜਦੋਂ ਅਸੀਂ ਭੈਣਾਂ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੀ ਛਾਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ, ਮੇਰੇ ਨਾਲ ਦੀ ਸਾਡੀ ਸੂਬਾ ਆਗੂ ਦੇ ਵਾਲ ਪੱਟੇ ਨੇ। ਸਾਡਾ ਕੀ ਕਸੂਰ ਹੈਗਾ? ਅਸੀਂ ਇਨਸਾਫ ਮੰਗਦੇ ਹਾਂ। ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਜਿਹੜੀ ਇਹ ਗੱਲ ਹੈ ਸੀਐਮ ਕੋਲੇ ਪਹੁੰਚਾਈ ਜਾਵੇ, ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਆ। ਇਹ ਚੋਰਾਂ ਦੀ ਸਰਕਾਰ ਹੈਗੀ, ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ। ਪਰ ਜਿਹੜਾ ਅੱਜ ਦਾ ਸਾਡਾ ਐਲਾਨ ਹੈਗਾ, ਅਸੀਂ ਜਾਨ ਦੇ ਸਕਦੇ ਹਾਂ, ਇਹ ਗੱਡੀ ਨੂੰ ਅੱਗੇ ਨਹੀਂ ਲੰਘਣ ਦਿੰਦੇ, ਚਾਹੇ ਗੱਡੀ ਸਾਡੇ ਉੱਪਰ ਦੀ ਲੰਘ ਜੇ। ਇੰਨਾ ਕਹਿੰਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਇਹ ਅਸੀਂ ਤਾਂ ਜੀ ਸ਼ਾਂਤਮਈ ਧਰਨਾ ਲਾ ਰਹੇ ਸੀ। ਅਸੀਂ ਇੱਕ ਪਾਸੇ ਬੈਠੇ ਸੀ। ਉਦੋਂ ਸਾਡੇ ਆਗੂਆਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਿਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੇ ਬਾਹਰ ਨਾ ਆਵੇ, ਬਾਹਰਲਾ ਅੰਦਰ ਨਾ ਜਾਵੇ। ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਤਾਂ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ, ਜਿਹੜੀ ਇੱਥੇ ਦੀ ਉਹ ਹੈ ਮਨਦੀਪ ਕੌਰ ਚੀਮਾ, ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ, ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁੱਕੀ ਕਰਿਆ ਤੇ ਮੇਰੇ ਉਹਨੇ ਵਾਲ ਪੱਟੇ।
ਮਨਦੀਪ ਕੌਰ ਚੀਮਾ,
ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ? ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਤੇ ਅੱਜ ਇਹ ਕੁਛ ਹੋ ਰਿਹਾ ਹੈ। ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ, ਅੱਜ ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ।
ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ, ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ, ਸਾਡੀਆਂ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ, ਇੱਕ ਡੰਡਾ ਕੇ ਚੱਕ ਰਹੇ ਨੇ। ਉਹ ਮਨਦੀਪ ਕੌਰ ਚੀਮਾ ਨੇ ਮੇਰੇ ਵਾਲ ਪੱਟੇ ਨੇ, ਮੇਰਾ ਕੀ ਕਸੂਰ ਸੀ? ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ।
ਮਨਦੀਪ ਕੌਰ ਕਹਿੰਦੇ ਨੇ ਤੁਹਾਨੂੰ ਉਹਨਾਂ ਦੀ ਵਰਦੀ ਫੜੀ, ਵਰਦੀ ਪਾੜੀ, ਕੋਈ ਲੱਗਦਾ ਇਸ ਤਰ੍ਹਾਂ ਦਾ?
ਨਹੀਂ, ਅਸੀਂ ਉਹਦੀ ਵਰਦੀ ਦੇਖ ਲਓ ਜੀ, ਉਹਦੀ ਵਰਦੀ ਚੈੱਕ ਕਰ ਲਓ, ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ, ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ, ਕਿਵੇਂ ਧੱਕਾ ਮੁੱਕੀ ਕਰੀ ਗਈ, ਕਿਵੇਂ ਪੱਗਾਂ ਉਤਾਰੀਆਂ ਗਈਆਂ। ਇਹ ਇੱਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਵ ਮਾਨ ਦੀ ਸਹਿ ਤੇ Bhagwant Mann ਜਿਹੜਾ ਇੱਥੋਂ ਦਾ ਮੁੱਖ ਮੰਤਰੀ, ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਇਹ ਸੱਤਾਂ ਤੋਂ ਸਰਕਾਰ ਚੱਲੂਗੀ। ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਤਸ਼ੱਦਦ ਕੀਤਾ ਜਾਂਦਾ ਹੈ ਇੱਥੋਂ ਦਾ ਘਟੀਆ ਪ੍ਰਸ਼ਾਸਨ। ਅਸੀਂ ਇਹ Bhagwant Mann ਨੂੰ ਚੇਤਾਵਨੀ ਦਿੰਦੇ ਆ, ਜੇ ਇਹਨੇ ਸਾਡੇ ਇਹਨੂੰ ਨਾ ਗ੍ਰਿਫਤਾਰ ਕਰਿਆ ਤਾਂ ਅਗਲਾ ਐਕਸ਼ਨ ਅਸੀਂ ਬਹੁਤ ਤਿੱਖਾ ਕਰਾਂਗੇ। ਅਸੀਂ ਸਿਰ ਦੇ ਕੇ ਵੀ ਇਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਲੰਬਾ ਮੋਰਚਾ ਚੱਲੂਗਾ, ਜਦੋਂ ਤੱਕ ਇਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ।
ਜੀ ਦੇਖੋ, ਇੱਥੇ ਸ਼ਾਂਤਮਈ ਤਰੀਕੇ ਦੇ ਨਾਲ, ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਵਾਸਤੇ ਜਿਹੜੇ ਪੰਕਜ ਪੱਪੂ ਤੇ ਪਰਚਾ ਹੋਇਆ, ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ ਕਿਸਾਨਾਂ ਤੇ ਚਾੜ੍ਹੀ ਆ।
ਇੱਧਰ ਦੇਖ ਕੇ।
ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਹਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ DSP ਮੈਡਮ
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ DSP ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਵੀ ਸਾਡੀ ਗੱਡੀ
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਏਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਹੁਣ ਗੱਡੀ ਤਾਂ ਨਿਕਲਣ ਦਿੰਦੇ ਤੁਸੀਂ?
ਬਾਈ ਬਿਲਕੁਲ, ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚਾੜ੍ਹੀ ਆ, ਤੁਹਾਨੂੰ ਪਤਾ ਲੱਗਿਆ, ਦੇਖਿਆ ਤੁਸੀਂ, ਕਵਰੇਜ ਕੀਤਾ। ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ, ਇਹ ਜੱਗ ਜ਼ਾਹਰ ਆ, ਜਾਣੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਵ ਮਾਨ, ਇੱਥੇ ਦਾ ਪ੍ਰਸ਼ਾਸਨ ਆ, ਉਹ ਪੰਕਜ ਪੱਪੂ ਨੂੰ ਬਚਾ ਰਿਹਾ ਬਾਈ, ਪੰਕਜ ਪੱਪੂ।
ਬਸ ਬੰਦ ਕਰ।
ਬਾਈ ਜੀ ਗੱਡੀ।
ਦੇ ਅੱਗੇ।